ਸਰ ਉਹ ਟੱਕਰ ਬਾਰੇ ਦੱਸੇ ਨੋਟਸ ਲਿਆਂਦਾ ਸੀ ਪੁਲਿਸ ਦੇ ਨੋਟਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀ ਨਾ ਕਰਾਇਓ ਝਗੜਾ ਹੋ ਰਿਹਾ ਏ ਬੰਦਿਆਂ ਦਾ ਨਹੀਂ ਸਰ ਫਿਰ ਤੁਸੀਂ ਕੰਡਾ ਲੈ ਨੂੰ ਆਪਣਾ ਕੀਤਾ ਕਿੰਨਾ ਕੀਤਾ ਸਰ ਮੇਰੇ ਪਰਸੂ ਜੀ ਕਿਹਨੇ ਪਾਇੀ ਉਹ ਟੱਕਰ ਦਾ ਨਹੀਂ ਨਹੀਂ ਸੁਣ ਨਹੀਂ ਨੰਬਰ 38 ਜਿਹੜਾ ਹੈ 16 ਤਿੰਨ ਨੂੰ ਦਰਜ ਕਰ ਦਿੱਤਾ ਸੀਗਾ ਇਸ 419 420 676 77 ਦੇ थाना ਸੇਵਲ ਆਈਂਦਾ ਹੈਗਾ ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ कौर ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਐਵੇਨਿਊ ਅੰਮ੍ਰਿਤਸਰ ਦੀ ਹੈਗੀ ਹੈ ਇਹਦਾ ਦੀ ਉਮਰ ਆਲਮੋਸਟ 45 ইয়ার ਹੈਗੀ ਹੈ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਤੋਂ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਐਜ਼ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇਦਾਂ ਪੰਜਾਬ ਪੁਲਿਸ ਦੇ ਇਨਸਪੈਕਟਰ ਹੈਗੀ ਇੱਥੇ ਮੇਰੀ ਗੱਡੀ ਵੱਜ ਗਈ ਐਵੇਂ ਜਿੱਦਕੇ ਪੁਲਿਸ ਪਾਰਟੀ ਕੋਲ ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਰਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅਮਸਾ ਅਧਿਆਪੀ ਦੇ ਵਿੱਚ ਹੈਗੀ ਆ ਸੋ ਥੋੜੇ ਇਨਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਿਹਾਜ਼ੇ ਦੇ ਨਹੀਂ ਹੈਗੇ ਪੁਲਿਸ ਆਫਸਰ ਨਹੀਂ ਹੈਗੇ ਤੇ ਇਸ ਬਾਰੇ ਜੋ ਬ੍ਰੀਕਿੰਗ ਦਾ ਪੜ ਆਪਣੇ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਦੇ ਸਾਰੇ ਨੇ। ਸੋ ਇਸ ਸੀ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਹੋਇਆ ਸੀ ਪਾਸਪੋਰਟ ਤੋਂ ਪਤਾ ਲੱਗਾ ਕਿ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਕੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ 420 ਚ 410 420 768 79 ਦਾ। ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਤੋਂ ਕਦਨੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਕਦੇ ਇਹਨਾਂ ਕੋਲ ਆਈ ਕਾਰਡ ਵਗੈਰਾ ਬਣਾਉਂਦੇ ਨੇ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਦਾਇਆ ਹੋਇਆ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਸਰ ਇਹ ਇਹਨ ਦਿੱਤੇ ਪਹਿਲਾ ਪਰਚਾ ਵੀ ਦੱਦਨੇ ਇਹਨਾਂ ਦਾ ਪਤਾ ਲੱਗਾ ਹੈ ਇਹਨਾਂ ਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਦੱਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ ਉਹਦੇ ਵਿੱਚ ਨੋਮੀਨੇਟਡ ਹੈਗੀ ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜੜੀ ਹੈਗੀ ਆ ਆਪਣੀ ਸਾਧ ਤੱਕ ਹੋ ਜਾਂਦੀ ਹੈ ਸਰ ਤੋਂ ਵਰਦੀ ਨਹੀਂ ਮਿਲੀ ਇਹਨਾਂ ਨੂੰ ਨਹੀਂ ਵਰਦੀ ਨਹੀਂ ਮਿਲੀ ਇਹਨਾਂ ਨੂੰ ਇਹ ਗੱਡੀ ਮੇਰੀ ਉਹ ਲਾਲ ਬੱਤੀ ਲਗਾਈ ਹੈ ਜਾਂ ਪੀ ਲਗਾਈ ਹੈ ਨਹੀਂ ਬੱਤੀ ਨਹੀਂ ਲਗਾਈ ਹੈ ਇਹਨਾਂ ਨੇ ਆਪਣੀ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਇੰਟਰੋਡਕਸ਼ਨ ਜਿਹੜੀ ਸੀ ਉਹ ਐਜ਼ ਅ ਪੁਲਿਸ ਆਫਸਰ ਕੀਤੀ ਵੀ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਓਕੇ ਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਕਿਸੇ ਅਰੇ ਰੰਜੀਤ ਜੀ ਪ੍ਰਤਾਪ ਐ ਵੀ ਜਿੰਦਾ ਐਡਰੈਸ ਜਿਹੜਾ ਸਾਡੇ ਕੋਲ ਇਹ ਆਪਣੇ ਦੇ ਪਹਿਲੇ ਦੇ ਦੂਸਰੇ ਦੂਸਰੇ ਆ ਗਿਆ ਆ ਬਹੁਤ ਉਹਨਾਂ ਦੇ ਪਰਸਨਲ ਲੈਗ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਉਸ ਪਰ ਅਸੀਂ ਕਮੈਂਟ ਨਹੀਂ ਕਰ ਸਕਦੇ ਅਸੀਂ ਤਾਂ ਜੋ ਐਸਪਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਬਾਰੇ ਪਰ ਸਪਸ਼ਟ ਨਹੀਂ ਆਦਾ ਕਿ ਕਿਤੇ ਹੋਵੇ ਇਹਨਾਂ ਨੇ ਕਿਦੋਂ ਤੱਕ ਅੱਗੇ ਹੋਣੀਆਂ ਕੋਈ ਦੇਖੋ ਇਹਨਾਂ ਦੀ ਅਸੀਂ ਕਾਫੀ ਜਿਹੜੀ ਚੀਜ਼ ਹੈ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਫ੍ਰੀ ਕਰਦੇ ਹਾਂ ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਫਐਸਐਫ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿਸਕੇ ਇਹਨਾਂ ਨੇ ਆਪਣੇ ਆਪ ਨੂੰ ਮੇਰੇ ਰਿਪਰੈਜ਼ੈਂਟ ਕੀਤਾ ਜਾਂ ਕਸਮੇਸ਼ਨ ਕੀਤੀ ਹੈ ਤਾਂ ਉਹ ਸਾਡੇ ਕੋਲ ਆ ਕੇ ਕੋਟੈਕਟ ਕਰੋ ਪਰ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਇੱਕ ਹਾਈਪੋਫਲ ਲੱਗਦਾ ਹੈ ਜਦ ਅ ਜਿੰਨਿਕ ਗੱਲ ਵੀ ਪੜੋਲਾ ਇਹਨੂੰ ਡਾਂਕੋ ਕੋਈ ਨਹੀਂ ਸੀ ਲੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਉਹਨਾਂ ਨੇ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਆਫਸਰ ਇਹ ਹੋ ਵੀ ਕੋਈ ਨਹੀਂ ਕੋਈ ਤਾਂ ਉਹੀ ਗੱਲ ਕਹਿ ਰਹੇ ਨੇ ਮੈਂ ਤੁਹਾਡੇ ਮਾਦੀਮ ਰਾਈ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹਜੇ ਚੱਲ ਰਹੀ ਹੈ ਤਾਂ ਪਲੀ ਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਉਹ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆ ਨੋਟਿਸ ਹੁੰਦੀ ਆ ਜਾਣ ਗੁਆਂਟੀ ਲੋਕਾਂ ਨੂੰ ਪਤਾ ਹੁੰਦਾ ਤੇ ਉਹ ਜ਼ਰੂਰ ਐਸਚੂਸੇ ਬਲਾਈ ਨੂੰ ਜਿਹੜਾ ਇਸ ਸਬੰਧੀ ਜਿਹੜਾ ਕੰਟੈਕਟ ਕਰਦਾ ਸਰਕਾਰਾਂ ਵੀ ਲੱਗਦਾ ਕਿ ਇਹ ਨਹੀਂ ਆਪਣਾ ਕਿਹਾ ਲੱਗਦਾ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰੋ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਤੁਹਾ ਬਿਲਕੁਲ ਤੁਹਾਡੀ ਗੱਲ ਸਹੀ ਆ ਪਰ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਆ ਕੇ ਕੰਮ ਕਰਵਾ ਲੂੰਗਾ ਤੋਂ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਰੀਮੈਸਰੀ ਪ੍ਰੈਜੈਂਟੇਸ਼ਨ ਕਰਦਾ ਤਾਂ ਉਹਦੇ ਜਿਹੜੇ ਆ ਜੇ ਫਿਰ ਕਈ ਵਾਰੀ ਜਦੋਂ ਬਰੀਕੀ ਨਾ ਹੁੰਦੀਆਂ ਕਿਹਾ ਜਾਂਦਾ